ਸਵਾਗਤ ਹੈ ਦੋਸਤੋ ਤੁਹਾਡਾ, ਮੈਂ Bhupinder Singh Sajjan। ਦੋਸਤੋ, 2 ਦਿਨ ਪਹਿਲਾਂ ਭਾਵ ਕਿ 4 ਤਰੀਕ ਨੂੰ ਪਿੰਡ ਸ਼ਹਿਣਾ ਬਰਨਾਲੇ ਦੇ ਵਿੱਚ ਪੈਂਦਾ, ਉੱਥੇ ਸੁਖਵਿੰਦਰ ਸਿੰਘ calcutta, ਸੁਖਵਿੰਦਰ ਸਿੰਘ ਸਰਪੰਚ ਦੇ ਨਾਮ ਨਾਲ ਵੀ ਮਸ਼ਹੂਰ ਸੀ, ਗੋਲੀਆਂ ਮਾਰ ਕੇ ਮਰਡਰ ਕਰ ਦਿੱਤਾ ਗਿਆ ਸੀਗਾ। ਉਸ ਕੇਸ ਦੇ ਵਿੱਚ ਸੁਖਵਿੰਦਰ ਸਿੰਘ ਦੇ ਭਰਾ ਦੇ ਵੱਲੋਂ ਪੁਲਿਸ ਦੇ ਕੋਲ ਇੱਕ ਸ਼ਿਕਾਇਤ ਦਰਜ ਕਰਵਾਈ ਗਈ। ਉਸ ਸ਼ਿਕਾਇਤ ਦੇ ਆਧਾਰ ਦੇ ਉੱਪਰ ਪੁਲਿਸ ਨੇ ਹੁਣ ਇਹ ਗੱਲ ਕਹੀ ਹੈ ਕਿ ਆਪਾਂ 24 ਘੰਟਿਆਂ ਦੇ ਵਿੱਚ ਵਿੱਚ ਮਾਮਲੇ ਨੂੰ ਪੂਰੀ ਤਰ੍ਹਾਂ ਸੋਲਵ ਕਰ ਲਿਆ ਹੈਗਾ, ਅਸੀਂ ਇਹ ਮਾਮਲਾ ਨਜਿੱਠ ਲਿਆ ਹੈ। ਤਿੰਨੋਂ ਦੇ ਤਿੰਨੋਂ ਦੋਸ਼ੀ ਪੁਲਿਸ ਦੇ ਕਹਿਣ ਮੁਤਾਬਕ ਆਪਾਂ ਗ੍ਰਿਫਤਾਰ ਕਰ ਲਏ ਨੇ। ਪਰ ਬਾਵਜੂਦ ਇਹਦੇ ਧਰਨਾ ਹਾਲੇ ਤੱਕ ਵੀ ਬਾਦਸਤੂਰ ਉੱਥੇ ਜਾਰੀ ਹੈ। ਧਰਨਾ ਹਾਲੇ ਵੀ ਕਿਉਂ ਜਾਰੀ ਹੈ, ਇਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਪਰਿਵਾਰ ਦਾ ਕੀ ਕਹਿਣਾ ਹੈ, ਵੱਖ-ਵੱਖ ਆਗੂ ਉਸ ਧਰਨੇ ਨੂੰ ਜਾ ਕੇ ਮੁਖਾਤਬ ਹੁੰਦੇ ਨੇ, ਉਹਨਾਂ ਦੇ ਕੀ ਕਹਿਣਾ ਹੈਗਾ, ਉਹ ਵੀ ਆਪਾਂ ਗੱਲਬਾਤ ਕਰਦੇ ਹਾਂ। ਪੁਲਿਸ ਦਾ ਕੀ ਕਹਿਣਾ ਹੈਗਾ ਔਰ ਇਸ ਤੋਂ ਪੁਰਾਣੀ ਇੱਕ ਘਟਨਾ ਜੋ ਦੱਸਿਆ ਜਾ ਰਿਹਾ ਹੈਗਾ ਕਿ ਜਿਹਦੇ ਕਰਕੇ ਇਹ ਸਾਰਾ ਕੁਝ ਵਾਪਰਿਆ, ਜਿੰਨੀ ਕੁ ਮੇਰੇ ਕੋਲ ਜਾਣਕਾਰੀ ਹੈਗੀ ਆ ਉਹ ਮੈਂ ਸਾਰੀ ਤੁਹਾਡੇ ਨਾਲ ਸਾਂਝੀ ਕਰਨ ਦੀ ਕੋਸ਼ਿਸ਼ ਕਰੂੰਗਾ। ਵੈਸੇ ਆਪਾਂ ਜਿਹੜੇ punjab ਦੇ ਵਿੱਚ ਇਸ ਵੇਲੇ ਰਹਿਣ ਡਏ ਆ ਨਾ, ਜਦੋਂ ਆ ਪਿੱਛੇ ਚੋਣਾਂ ਹੋ ਕੇ ਹਟੀਆਂ ਸੀਗੀਆਂ ਤੇ Bhagwant Mann ਹੁਣੀ ਇੱਥੋਂ ਦੇ ਮੁੱਖ ਮੰਤਰੀ ਬਣੇ ਆ, ਅਰਵਿੰਦ ਕੇਜਰੀਵਾਲ ਵੀ ਆਉਂਦੇ ਹੁੰਦੇ ਸੀਗੇ। ਉਹ ਕਹਿੰਦੇ ਕਿ ਪਹਿਲੀਆਂ ਸਰਕਾਰਾਂ ਨੇ punjab ਦਾ ਬੇੜਾ ਗਰਕ ਕਰ ਦਿੱਤਾ। ਔਰ Bhagwant Mann ਵੀ ਇਹ ਗੱਲ ਕਹਿੰਦੇ ਹੁੰਦੇ ਸੀਗੇ ਕਿ ਸਾਨੂੰ ਮੌਕਾ ਦਿਓ, ਅਸੀਂ punjab ਦੇ ਵਿੱਚ ਬਦਲਾਅ ਲੈ ਕੇ ਆਵਾਂਗੇ। ਅੱਜ ਲੋਕ ਇਹ ਗੱਲ ਕਹਿ ਰਹੇ ਆ ਕਿ ਆਹ ਬਦਲਾਅ ਆਇਆ, ਅੱਜ ਵੀ ਇੱਥੇ ਮਰਡਰ ਹੋ ਰਹੇ ਨੇ, ਅੱਜ ਵੀ ਇੱਕੋ ਹੀ ਪਿੰਡ ਦੇ ਬੰਦੇ ਆਪਣੇ ਹੀ ਪਿੰਡ ਦੇ ਲੋਕਾਂ ਦੇ ਇਸ ਤਰੀਕੇ ਦੇ ਨਾਲ ਕਤਲ ਕਰਦੇ ਪਏ ਆ। ਅੱਜ ਵੀ punjab ਦੇ ਲੋਕ, ਖਾਸ ਕਰਕੇ ਜੋ ਚਰਚਾ ਹੋਣ ਡਈ ਹੈ ਸੋਸ਼ਲ ਮੀਡੀਆ ਦੇ ਉੱਪਰ ਤੁਸੀਂ ਜਾ ਕੇ ਦੇਖ ਸਕਦੇ ਹੋ, ਚਰਚਾਵਾਂ ਇਹ ਹੋਣ ਡਈਆਂ ਨੇ ਕਿ ਜਿਹੜਾ ਬੰਦਾ ਵੀ ਹੱਕ, ਸੱਚ ਅਤੇ ਇਨਸਾਫ ਦੀ ਆਵਾਜ਼ ਆਪਣੀ ਜ਼ੁਬਾਨ ਦੇ ਰਾਹੀਂ ਕੱਢਦਾ ਜਾਂ ਸੋਸ਼ਲ ਮੀਡੀਆ ਦੇ ਉੱਪਰ ਚਾਰ ਲਾਈਨਾਂ ਦੇ ਵਿੱਚ ਲਿਖਦਾ, ਤਾਂ ਟੱਬਰ ਦੇ ਜੀ ਉਹਦੇ ਵੱਲ, ਖਾਸ ਕਰਕੇ ਜਦੋਂ ਉਹ ਘਰੋਂ ਬਾਹਰ ਜਾਂਦਾ, ਇਸ ਤਰੀਕੇ ਦੇ ਨਾਲ ਦੇਖਦੇ ਨੇ ਕਈ ਵਾਰਾਂ ਵੀ ਇਹਨੇ ਪਤਾ ਨਹੀਂ ਮੁੜ ਕੇ ਦੁਬਾਰਾ ਜਿਉਂਦਾ ਘਰ ਨੂੰ ਵਾਪਸ ਪਰਤਣਾ ਵੀ ਹੈ ਜਾਂ ਨਹੀਂ, ਸਾਨੂੰ ਪਤਾ ਨਹੀਂ ਕਿਹੋ ਜਿਹੀ ਖਬਰ ਸੁਣਨ ਨੂੰ ਜਾਂ ਪੜ੍ਹਨ ਨੂੰ ਮਿਲਣੀ ਹੈ। ਇੱਦਾਂ ਦੇ ਹਾਲਾਤ ਪੂਰੇ punjab ਦੇ ਵਿੱਚ ਬਣੇ ਹੋਏ ਨੇ, ਇੱਕ ਦਹਿਸ਼ਤ ਦਾ ਮਾਹੌਲ ਹੈ। ਹਾਲਾਂਕਿ ਪੁਲਿਸ ਦੇ ਵੱਲੋਂ ਬਾਰ-ਬਾਰ ਇਹ ਗੱਲ ਆਖੀ ਜਾਂਦੀ ਹੈ ਕਿ ਲੋਕ ਦਹਿਸ਼ਤ ਦੇ ਮਾਹੌਲ ਦੇ ਵਿੱਚ ਨਾ ਰਹਿਣ, ਅਸੀਂ ਤੁਹਾਡੀ ਸੁਰੱਖਿਆ ਦੇ ਵਾਸਤੇ ਹਮੇਸ਼ਾ ਹੀ ਹਾਜ਼ਰ ਹਾਂ। ਸੁਖਵਿੰਦਰ ਸਿੰਘ calcutta ਨੇ ਤਾਂ ਜਾ ਜਾ ਕੇ ਸ਼ਿਕਾਇਤ ਵੀ ਕੀਤੀ ਸੀਗੀ, ਮੈਨੂੰ ਧਮਕੀਆਂ ਆ ਰਹੀਆਂ ਨੇ। ਉਹਦੇ ਕੋਲ ਭਾਵੇਂ ਅਸਲਾ ਵੀ ਸੀਗਾ, ਚਰਚਾਵਾਂ ਇਹ ਹੋ ਰਹੀਆਂ ਨੇ ਕਿ ਉਹਦੇ ਕੋਲੋਂ ਪਹਿਲਾਂ ਅਸਲਾ ਵੀ ਉਹਦਾ ਜ਼ਬਤ ਕਰਵਾ ਲਿਆ ਗਿਆ ਸੀਗਾ, ਪਰ ਪੁਲਿਸ ਦਾ ਕਹਿਣਾ ਹੈਗਾ ਕਿ ਅਸਲਾ ਜ਼ਬਤ ਨਹੀਂ ਸੀ ਕੀਤਾ, ਰੀਨਿਊ ਹੋਣ ਵਾਸਤੇ ਆਇਆ ਸੀਗਾ, ਉਹਦੀ ਐਕਸਪਾਇਰੀ ਡੇਟ ਮੇਰੇ ਖਿਆਲ 29 ਤੱਕ ਦੀ ਹੱਲੇ ਪੁਲਿਸ ਦੇ ਮੁਤਾਬਕ ਹੈਗੀ ਸੀਗੀ। ਸੋ ਉਹਨਾਂ ਦਾ ਇਹ ਕਹਿਣਾ ਆ, ਸੁਰੱਖਿਆ ਦੀ ਮੰਗ ਕੀਤੀ ਗਈ ਸੀਗੀ, ਸੁਰੱਖਿਆ ਨਹੀਂ ਦਿੱਤੀ ਗਈ, ਪਰ ਜਦੋਂ ਪਤਾ ਸੀਗਾ ਕਿ ਧਮਕੀਆਂ ਮਿਲ ਰਹੀਆਂ ਨੇ ਤਾਂ ਫਿਰ ਵੀ ਆਹ ਸਾਰਾ ਕੁਝ ਵਾਪਰ ਗਿਆ। ਫਿਰ ਵੀ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਉਹਨਾਂ ਲੋਕਾਂ ਦੇ ਖਿਲਾਫ ਨਾ ਹੋਣੀ ਜਿਨ੍ਹਾਂ ਤੋਂ ਕਿਸੇ ਵੀ ਤਰ੍ਹਾਂ ਦੇ ਕੋਈ ਨੁਕਸਾਨ ਪਹੁੰਚਾਏ ਜਾਣ ਦੀ ਉਮੀਦ ਸੀਗੀ ਅਗਲੇ ਨੂੰ, ਜਾਣ ਵਾਲੇ ਨੂੰ। ਤਾਂ ਫਿਰ ਉਸ ਵੇਲੇ ਪੁਲਿਸ ਦੇ ਆਹ ਵਾਲੇ ਦਾਅਵੇ ਕਿ ਤੁਸੀਂ ਡਰ ਦੇ ਮਾਹੌਲ ਦੇ ਵਿੱਚ ਨਾ ਰਹੋ, ਅਸੀਂ ਤੁਹਾਡੀ ਸੁਰੱਖਿਆ ਦੇ ਵਾਸਤੇ ਹਾਜ਼ਰ ਹੈਗੇ ਹਾਂ, ਇਸ ਗੱਲ ਦੇ ਉੱਪਰ ਬੜੇ ਵੱਡੇ ਸਵਾਲ ਖੜ੍ਹੇ ਹੁੰਦੇ ਨੇ। ਸੋ ਇਹੋ ਜਿਹੇ ਹਾਲਾਤਾਂ ਦੇ ਵਿੱਚੋਂ ਇਸ ਵੇਲੇ punjab ਸਾਡਾ ਲੰਘਦਾ ਪਿਆ।
ਇੱਕ ਦੋ ਗੱਲਾਂ ਹੋਰ ਹੈਗੀਆਂ ਨੇ ਬੜੀਆਂ ਮਹੱਤਵਪੂਰਨ, ਪਹਿਲਾਂ ਗੱਲਬਾਤ ਕਰ ਲੈਂਦੇ ਆ, ਉਸ ਤੋਂ ਬਾਅਦ ਅੱਗੇ ਜਾ ਕੇ ਆਪਾਂ ਉਹ ਗੱਲਬਾਤ ਜ਼ਰੂਰ ਕਰਾਂਗੇ, ਕਰਨੀ ਬਣਦੀ ਹੈ ਉਹ ਵੀ ਗੱਲਬਾਤ। ਜਿਹਨਾਂ ਸੱਜਣਾਂ ਨੇ ਸਾਡਾ ਆਹ ਵਾਲਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਕਿ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਦਰਅਸਲ ਸਾਡੇ ਨਾਲ ਕਈ ਚੈਨਲ ਇੱਥੇ ਬੈਨ ਕਰ ਦਿੱਤੇ ਜਾਂਦੇ ਆ, ਬੰਦ ਕਰ ਦਿੱਤੇ ਜਾਂਦੇ ਆ, ਕਈਆਂ ਦੀ ਮੋਨੇਟਾਈਜੇਸ਼ਨ ਬੰਦ ਕਰ ਦਿੱਤੀ ਜਾਂਦੀ ਹੈ। ਇਸ ਕਰਕੇ ਸਾਨੂੰ ਫਿਰ ਦੁਬਾਰਾ ਨਵਾਂ ਚੈਨਲ ਬਣਾਉਣਾ ਪੈਂਦਾ। ਉਹੀ ਗੱਲ ਜਿਹੜੀ ਪਹਿਲਾਂ ਕਰਕੇ ਹਟਿਆ ਵੀ ਜਿਹੜਾ ਵੀ ਕੋਈ ਮਾੜੀ ਮੋਟੀ ਹੱਕ ਸੱਚ ਤੇ ਇਨਸਾਫ ਦੀ ਆਵਾਜ਼ ਨੂੰ ਬੁਲੰਦ ਆਵਾਜ਼ ਦੇ ਵਿੱਚ ਕਰਦਾ, ਉਹਦਾ ਵੱਖ-ਵੱਖ ਢੰਗ ਤਰੀਕਿਆਂ ਦੇ ਨਾਲ ਸੰਘ ਘੁੱਟਣ ਦੇ ਯਤਨ ਕੀਤੇ ਜਾਂਦੇ ਆ। ਫੇਸਬੁੱਕ ਖਾਤੇ ਇਹਨਾਂ ਦੇ ਬੈਨ ਕਰ ਦਿਓ, ਇਹਨਾਂ ਦੇ YouTube channel ਬੰਦ ਕਰ ਦਿਓ। ਸੋ ਇਸ ਤਰੀਕੇ ਦੇ ਨਾਲ ਉਹਨਾਂ ਦੀ ਆਵਾਜ਼ ਨੂੰ ਬੰਦ ਕਰਵਾਉਣ ਦੇ ਯਤਨ ਕੀਤੇ ਜਾਂਦੇ ਆ। ਖੈਰ, ਜਿਹਨਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਜ਼ਰੂਰ ਕਰ ਲਿਓ। ਆਓ ਮੈਂ ਤੁਹਾਨੂੰ ਦੱਸਦਾ ਜੋ ਪੁਲਿਸ ਦਾ ਕਹਿਣਾ ਹੈਗਾ ਤੇ ਜੋ ਪਰਿਵਾਰ ਦਾ ਕਹਿਣਾ। ਇਸ ਪਿੰਡ ਦੇ ਵਿੱਚ ਸਰਪੰਚੀ ਚੋਣਾਂ ਦੇ ਨਾਲ ਜੁੜੀ ਹੋਈ ਇੱਕ ਨਿੱਜੀ ਰੰਜਿਸ਼ ਦਾ ਮਾਮਲਾ ਇਹਨੂੰ ਦੱਸਿਆ ਜਾ ਰਿਹਾ ਹੈ। ਪਰਿਵਾਰ ਦੇ ਮੁਤਾਬਕ ਮ੍ਰਿਤਕ ਸੁਖਵਿੰਦਰ ਸਿੰਘ ਦੇ ਭਰਾ ਸੁਖਜੀਤ ਸਿੰਘ ਨੇ ਦੱਸਿਆ ਕਿ ਪਿੰਡ ਦਾ ਗੁਰਦੀਪ ਦਾਸ, ਜਿਹਦਾ ਛੋਟਾ ਨਾਮ ਦੀਪੀ ਬਾਵਾ ਹੈ, ਉਹਨਾਂ ਦੇ ਪਰਿਵਾਰ ਤੋਂ ਚੋਣ ਹਾਰ ਗਿਆ ਸੀਗਾ। ਚੋਣਾਂ ਤੋਂ ਬਾਅਦ ਗੁਰਦੀਪ ਨੇ ਬੜੀ ਵਾਰੀ ਧਮਕੀਆਂ ਵਗੈਰਾ ਵੀ ਦਿੱਤੀਆਂ। ਸੋ ਗੁਰਦੀਪ ਦੀ ਘਰਵਾਲੀ ਨੇ ਵੀ ਚੋਣ ਲੜੀ ਸੀਗੀ ਪਰ ਹਾਰ ਗਈ। ਸੋ ਇਹ ਜਿਹੜੀ ਸਾਰੀ ਗੱਲਬਾਤ ਸੀਗੀ, ਰੰਜਿਸ਼ ਜਿਹੀ ਹੋ ਗਈ, ਤਣਾਅ ਜ਼ਿਆਦਾ ਵੱਧ ਗਿਆ, ਇਹ ਕਾਰਨ ਬਣ ਗਿਆ ਮਰਡਰ ਦਾ, ਜੋ ਗੱਲਾਂ ਸਾਹਮਣੇ ਆ ਰਹੀਆਂ ਨੇ। ਸੋ ਅੱਗੇ ਜਿਹੜੀ ਗੱਲ ਹੈਗੀ ਆ, ਮ੍ਰਿਤਕ ਦੇ ਭਰਾ ਨੇ ਪੁਲਿਸ ਨੂੰ ਜਿਹੜੇ ਬਿਆਨ ਦਿੱਤੇ ਨੇ, ਉਹਨਾਂ ਬਿਆਨਾਂ ਦੇ ਮੁਤਾਬਕ ਭਈ ਗੁਰਦੀਪ ਦਾਸ ਨੇ ਹਰਜਿੰਦਰ ਸਿੰਘ ਉਰਫ jinder gill ਨੂੰ ਹੱਤਿਆ ਵਾਸਤੇ ਸੁਪਾਰੀ ਦਿੱਤੀ ਸੀਗੀ। ਇਹਦੇ ਨਾਲ ਜੁੜੇ ਦੋ ਤਿੰਨ ਹੋਰ ਲੋਕਲ ਸਿਆਸੀ ਆਗੂ ਵੀ ਸ਼ਾਮਲ ਨੇ। ਤਾਂ ਪੁਲਿਸ ਨੇ ਇਸ ਮਾਮਲੇ ਦੇ ਉੱਪਰ ਕਾਰਵਾਈ ਸ਼ੁਰੂ ਕਰ ਦਿੱਤੀ ਸੀਗੀ ਔਰ ਪੁਲਿਸ ਨੇ ਹੁਣ ਇਹ ਗੱਲ ਕਹੀ ਹੈ ਕਿ ਅਸੀਂ ਤਿੰਨ ਜਣਿਆਂ ਨੂੰ ਅਰੈਸਟ ਕਰ ਲਿਆ, ਇੱਕ ਤੇ ਉਹ ਗੁਰਦੀਪ ਔਰ ਦੂਸਰਾ ਜਗਵਿੰਦਰ ਤੇ ਤੀਸਰਾ ਇਹ jinder gill. ਇਹਨਾਂ ਤਿੰਨਾਂ ਨੂੰ। jinder gill ਕੌਣ ਹੈ ਭਲਾ? jinder gill ਆਪਾਂ ਕੱਲ੍ਹ ਵੀ ਗੱਲ ਕੀਤੀ ਸੀ ਕਿ ਲਗਾਤਾਰ ਗੱਲ ਹੋਣ ਡਈ ਹੈ, ਤੁਸੀਂ ਵੀ ਹੋ ਸਕਦਾ ਸੁਣੀ ਹੋਊਗੀ। ਜਦੋਂ ਮਰਡਰ ਹੋ ਜਾਂਦਾ ਉਸ ਤੋਂ ਬਾਅਦ ਇੱਕ 30 ਸਕਿੰਟ ਦੀ ਵੀਡੀਓ ਵਾਇਰਲ ਹੁੰਦੀ ਹੈ, ਜਿਹਦੇ ਵਿੱਚ jinder gill ਇਹ ਗੱਲ ਕਹਿੰਦਾ, ਉਹ ਕਹਿੰਦਾ ਕਿ ਮੈਨੂੰ ਲਾਈਵ ਲੂਵ ਤਾਂ ਹੋਣਾ ਆਉਂਦਾ ਨਹੀਂ ਹੈ, ਪਰ ਮੇਰੇ ਹੱਥ ਦੇ ਵਿੱਚ ਕਹਿੰਦਾ ਇਸ ਬੰਦੇ ਨੇ ਠੂਠਾ ਫੜਾਤਾ, ਮੈਂ ਬਥੇਰਾ ਸਮਝਾਇਆ ਸੀਗਾ ਪਰ ਮੈਨੂੰ ਮਜਬੂਰ ਹੋ ਕੇ, ਖੈਰ ਇੱਦਾਂ ਕਿ ਜਿਹਦੀ ਉਹ ਗੱਲਬਾਤ ਕਰਦਾ, ਉਹਦੀ ਗੱਲ ਇਹ ਤੋਂ ਜ਼ਿਆਦਾ ਹੋਰ ਬਹੁਤ ਜ਼ਿਆਦਾ ਕੋਈ ਜੋ ਬੋਲਦਾ ਆ, ਇਹ ਤੋਂ ਜ਼ਿਆਦਾ ਤਾਂ ਕੁਝ ਬੋਲਦਾ ਵੀ ਹੈ, 30 ਸਕਿੰਟ ਦੇ ਵਿੱਚ ਕਿੰਨਾ ਕੁ ਬੋਲ ਲੈਣਾ ਸੀਗਾ। ਸੋ ਹੋਰ ਜ਼ਿਆਦਾ ਗੱਲ ਕੋਈ ਸਮਝ ਨਹੀਂ ਆਉਂਦੀ, ਪਰ ਇੰਨੀ ਕੁ ਗੱਲ ਜ਼ਰੂਰ ਸਮਝ ਆਉਣ ਡਈ ਹੈ। ਪੁਲਿਸ ਨੇ ਇਹਨਾਂ ਤਿੰਨ ਜਣਿਆਂ ਨੂੰ ਅਰੈਸਟ ਕਰ ਲਿਆ ਹੋਇਆ। ਪੁਲਿਸ ਦਾ ਕਹਿਣਾ ਹੈਗਾ ਕਿ ਅਸੀਂ 24 ਘੰਟਿਆਂ ਦੇ ਵਿੱਚ ਮਸਲਾ ਹੱਲ ਕਰ ਲਿਆ। ਸਰਕਾਰ ਵੀ ਇਸ ਗੱਲ ਦੇ ਉੱਪਰ ਪੂਰੀ ਪਿੱਠ ਥਪਥਪਾਉਣ ਡਈ ਹੈ ਆਪਣੀ ਪੁਲਿਸ ਦੀ ਕਿ ਸਾਡੀ ਪੁਲਿਸ ਨੇ ਬੜੀ ਛੇਤੀ ਇਸ ਮਾਮਲੇ ਨੂੰ ਸੁਲਝਾ ਲਿਆ ਹੈਗਾ। ਪਰ ਧਰਨਾ ਹੱਲੇ ਵੀ ਬਾਦਸਤੂਰ ਜਾਰੀ ਹੈ। ਧਰਨਾ ਕਿਉਂ ਹੱਲੇ ਵੀ ਜਾਰੀ ਹੈ, ਉਹ ਵੀ ਆਪਾਂ ਗੱਲਬਾਤ ਕਰਦੇ ਹਾਂ। ਸੋ ਪਟਿਆਲਾ ਰੇਂਜ ਦੇ DIG ਨੇ ਦੱਸਿਆ ਕਿ ਗੁਰਦੀਪ ਦਾਸ ਅਤੇ ਹਰਜਿੰਦਰ ਸਿੰਘ ਦੇ ਖਿਲਾਫ ਇੱਕ FIR ਦਰਜ ਕੀਤੀ ਗਈ ਸੀਗੀ, ਜਿਸ ਤੋਂ ਬਾਅਦ ਫਿਰ ਆਪਾਂ ਛਾਣਬੀਣ ਸ਼ੁਰੂ ਕੀਤੀ, ਆਪਾਂ ਆਪਣੇ ਕੰਮ ਤੇ ਡਟ ਗਏ, ਫਿਰ ਆਪਾਂ ਤਿੰਨ ਜਣਿਆਂ ਨੂੰ ਅਰੈਸਟ ਕਰ ਲਿਆ। ਪੁਲਿਸ ਦਾ ਕਹਿਣਾ ਹੈਗਾ ਕਿ ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਸਰਕਾਰੀ ਸਾਜ਼ਿਸ਼ ਨਹੀਂ ਹੈਗੀ। ਇਹ ਪਿੰਡ ਦੇ ਵਿੱਚ ਹੀ ਰਹਿੰਦੇ ਸੀਗੇ ਵਾਸੀ, ਸਾਰੇ ਜਣੇ ਇੱਕੋ ਹੀ ਪਿੰਡ ਦੇ ਵਾਸੀ ਸੀਗੇ। ਉਹਨਾਂ ਦੀ ਆਪਸੀ ਜਿਹੜੀ ਰੰਜਿਸ਼ ਸੀਗੀ, ਉਸ ਰੰਜਿਸ਼ ਦੀ ਬਦੌਲਤ ਹੀ ਇਹ ਸਾਰਾ ਕੁਝ ਵਾਪਰਿਆ। ਸੋ ਪੁਲਿਸ ਨੇ ਇਹ ਕਹਿ ਕੇ ਇਸ ਮਾਮਲੇ ਨੂੰ ਨਜਿੱਠ ਲਿਆ ਹੈਗਾ ਆਪਣੇ ਵੱਲੋਂ। ਤੇ ਹੁਣ ਜਿਹੜੇ ਲੋਕ ਧਰਨਾ ਲਾਇਆ ਹੋਇਆ ਜਿਨ੍ਹਾਂ ਨੇ, ਉਹਨਾਂ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਭਈ ਆਪਾਂ ਪੁਲਿਸ ਦੇ ਕਹਿਣ ਮੁਤਾਬਕ ਵੀ ਆਪਾਂ ਮਾਮਲਾ ਨਜਿੱਠ ਲਿਆ ਹੋਇਆ, ਸਾਡੀ ਇਸ ਗੱਲ ਦੇ ਵਿੱਚ ਤਸੱਲੀ ਨਹੀਂ ਹੈ। ਉਹਨਾਂ ਦਾ ਇਹ ਕਹਿਣਾ ਆ, ਵੱਡੀ ਗਿਣਤੀ ਵਿੱਚ ਵੱਖ-ਵੱਖ ਸਿਆਸੀ ਆਗੂ ਵੀ ਆਉਣ ਡਏ ਨੇ, ਉਹਨਾਂ ਦਾ ਕਹਿਣਾ ਹੈ ਕਿ ਕਿਉਂਕਿ ਕੁਝ ਸਮਾਂ ਪਹਿਲਾਂ ਇੱਕ ਦੋ ਵੀਡੀਓਜ਼ ਵਾਇਰਲ ਹੋਈਆਂ ਸੀਗੀਆਂ, ਉਹਨਾਂ ਵੀਡੀਓਜ਼ ਦੇ ਵਿੱਚ ਜਿਹੜਾ ਉੱਥੋਂ ਦੇ ਹਲਕੇ ਦਾ ਵਿਧਾਇਕ ਹੈ labh singh ugoke, ਉਹਨੇ ਸੁਖਵਿੰਦਰ ਸਿੰਘ ਕਲਕੱਤੇ ਨੂੰ, ਭਾਵ ਕਿ ਸੁਖਵਿੰਦਰ ਸਿੰਘ ਸਰਪੰਚ ਨੂੰ, ਭਈ ਉਹਨੂੰ ਉਹਨੇ ਧਮਕੀਆਂ ਵੀ ਦਿੱਤੀਆਂ ਸੀਗੀਆਂ, ਉਹਨੂੰ ਉਹਨੇ ਅੰਦਰ ਸੁੱਟਣ ਦੀ ਗੱਲਬਾਤ ਵੀ ਕੀਤੀ ਸੀਗੀ। ਕਿਉਂਕਿ ਸੁਖਵਿੰਦਰ ਸਿੰਘ ਸਰਪੰਚ ਇਹ ਗੱਲ ਕਰਦਾ ਸੀਗਾ, ਕਹਿੰਦਾ ਕਿ ਮੈਂ ਆਪਣੇ ਇਲਾਕੇ ਦੇ ਵਿੱਚ ਗਲਤ ਕੰਮ ਹੋਣ ਨਹੀਂ ਦੇਣੇ, ਮੈਂ ਆਪਣੇ ਪਿੰਡ ਦੇ ਵਿੱਚ ਵੀ ਗਲਤ ਕੰਮ ਹੋਣ ਨਹੀਂ ਦੇਣੇ। ਪਹਿਲਾਂ ਕਾਂਗਰਸ ਪਾਰਟੀ ਦੇ ਨਾਲ ਸੰਬੰਧਿਤ ਸੀ, ਬਾਅਦ ਵਿੱਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਭਾਵ ਕਿ ਸਰਦਾਰ simranjit singh mann ਵਾਲੀ ਪਾਰਟੀ ਨੂੰ ਸੁਖਵਿੰਦਰ ਸਿੰਘ ਨੇ ਜੁਆਇਨ ਕਰ ਲਿਆ ਸੀਗਾ। ਸੋ ਜਦੋਂ ਇੱਦਾਂ ਦੀਆਂ ਗੱਲਾਂ ਬਾਤਾਂ ਉਹ ਆਪਣੇ ਹਲਕੇ ਦੇ ਵਿਧਾਇਕ ਨਾਲ ਕਰਦਾ ਸੀਗਾ ਤਾਂ ਲਾਜ਼ਮੀ ਗੱਲ ਹੁੰਦੀ ਹੈ, ਅਗਲੇ ਨੂੰ ਵੀ ਥੋੜ੍ਹਾ ਜਿਹਾ ਮਹਿਸੂਸ ਤੇ ਹੁੰਦਾ ਹੀ ਹੈ ਕਿ ਮੇਰੇ ਮੂਹਰੇ ਇਹ ਇਸ ਤਰੀਕੇ ਦੇ ਨਾਲ ਬੋਲਿਆ ਔਰ ਇੰਨੇ ਲੋਕਾਂ ਦੀ ਹਾਜ਼ਰੀ ਦੇ ਵਿੱਚ ਬੋਲਿਆ। ਉਹਦੇ ਕੋਲ ਵੀ ਇੱਕ ਵੀਡੀਓ ਵਾਇਰਲ ਹੋਈ ਹੈ, ਰਿਹਾ ਨਹੀਂ ਗਿਆ, ਫਿਰ ਉਹਨੇ ਵੀ ਫਿਰ ਅੱਗਿਓਂ ਧਮਕੀ ਭਰੇ ਲਹਿਜੇ ਦੇ ਨਾਲ ਗੱਲਬਾਤ ਕੀਤੀ ਹੋਈ ਹੈ ਸੁਖਵਿੰਦਰ ਸਿੰਘ ਦੇ ਨਾਲ। ਹੁਣ ਜਦੋਂ ਉਹ ਗੱਲ ਨੂੰ ਸਾਹਮਣੇ ਰੱਖਿਆ ਜਾਣ ਡਿਆ, ਉਸ ਵੇਲੇ ਉੱਥੇ ਜਿੰਨੇ ਵੀ ਆਗੂ ਜਾ ਕੇ ਬੋਲ ਰਹੇ ਆ, ਧਰਨੇ ਨੂੰ ਮੁਖਾਤਬ ਹੋਣ ਡਏ ਆ, ਉਹਨਾਂ ਦਾ ਇਹ ਕਹਿਣਾ, ਕਹਿੰਦੇ ਪਈ ਇਹ labh singh ugoke ਵਿਧਾਇਕ aam admi party, ਇਹਨੇ ਕਹਿੰਦੇ ਉਹਨੂੰ ਸ਼ਰੇਆਮ ਧਮਕੀ ਦਿੱਤੀ ਸੀਗੀ, ਕਹਿੰਦੇ ਇਹਨੂੰ ਇਸ ਮਾਮਲੇ ਦੇ ਵਿੱਚ ਨਾਲ ਨਾਮਜ਼ਦ ਕੀਤਾ ਜਾਣਾ ਚਾਹੀਦਾ। sukhpal khaira ਕਾਂਗਰਸ ਪਾਰਟੀ ਦੇ ਆਗੂ ਨੇ, ਉਹਨਾਂ ਦਾ ਵੀ ਇਹੀ ਕਹਿਣਾ, ਕਹਿੰਦੇ ਕਿ labh singh ugoke ਨੂੰ ਇਸ ਮਾਮਲੇ ਵਿੱਚ ਨਾਲ ਨਾਮਜ਼ਦ ਕਰਨਾ ਚਾਹੀਦਾ। ਹੁਣ ਧਰਨਾ ਇਸ ਕਰਕੇ ਲੱਗਾ ਹੋਇਆ ਕਿ ਜਿੰਨਾ ਚਿਰ ਉਹਦਾ ਵਿੱਚ ਨਾਮ ਨਾਮਜ਼ਦ ਨਹੀਂ ਕੀਤਾ ਜਾਂਦਾ, ਉਨਾ ਚਿਰ ਆਪਾਂ ਇਹ ਧਰਨਾ ਚੁੱਕਣਾ ਨਹੀਂ ਹੈ, ਉਨਾ ਚਿਰ ਇਹ ਧਰਨਾ ਬਾਦਸਤੂਰ ਜਾਰੀ ਰਹੂਗਾ। ਸਾਨੂੰ ਇਨਸਾਫ ਜਲਦੀ ਤੋਂ ਜਲਦੀ ਮਿਲਣਾ ਚਾਹੀਦਾ, ਇਹ ਗੱਲ ਹੋ ਗਈ ਹੈ। ਇਸ ਕਰਕੇ ਧਰਨਾ ਹਾਲੇ ਤੱਕ ਵੀ ਬਾਦਸਤੂਰ ਜਾਰੀ ਹੈ। ਇੱਕ ਹੋਰ ਬੜੀ ਹੀ ਜ਼ਿਆਦਾ ਮਹੱਤਵਪੂਰਨ ਗੱਲ ਕਰੂੰਗਾ, ਉਸ ਤੋਂ ਪਹਿਲਾਂ ਦੋ ਕੁ ਲਾਈਨਾਂ ਵਿੱਚ ਤੁਸੀਂ ਦੇਖੋ ਆਪਣੇ ਆਸੇ-ਪਾਸੇ ਨਿਗਾਹ ਮਾਰ ਕੇ, ਤੁਹਾਡੇ ਆਪਣੇ ਇਲਾਕੇ ਦੇ ਵਿੱਚ, ਤੁਹਾਡੇ ਆਪਣੇ ਸ਼ਹਿਰ ਦੇ ਵਿੱਚ ਵੀ ਹੋ ਸਕਦਾ ਇੱਦਾਂ ਦੀਆਂ ਘਟਨਾਵਾਂ ਕੁਝ ਸਮਾਂ ਪਹਿਲਾਂ ਵਾਪਰੀਆਂ ਹੋਣ ਜਾਂ ਕਿਧਰੇ ਤਾਜ਼ੀਆਂ-ਤਾਜ਼ੀਆਂ ਘਟਨਾਵਾਂ ਵਾਪਰ ਕੇ ਹਟੀਆਂ ਹੋਣ, ਜਿੱਥੇ ਇਸ ਤਰੀਕੇ ਦੇ ਨਾਲ ਧਰਨੇ, ਮੋਰਚੇ ਅਤੇ ਮੁਜ਼ਾਹਰੇ ਕਰਨੇ ਪਏ ਹੋਣ। ਜਦੋਂ ਧਰਨੇ, ਮੋਰਚੇ ਤੇ ਮੁਜ਼ਾਹਰੇ ਹੁੰਦੇ ਆ, ਉਸ ਵੇਲੇ ਫਿਰ ਮਾੜੀ ਮੋਟੀ ਠੋਸ ਕਾਰਵਾਈ ਹੋ ਵੀ ਜਾਂਦੀ ਹੈ ਕਈ ਵਾਰ, ਕਈ ਵਾਰ ਉਹ ਵੀ ਨਹੀਂ ਹੁੰਦੀ ਹੈ, ਪਰ ਜਦੋਂ ਹੋ ਜਾਂਦੀ ਹੈ ਉਸ ਤੋਂ ਬਾਅਦ ਮਾਮਲੇ ਵਿੱਚ ਕਿਸੇ ਨੂੰ ਨਾਮਜ਼ਦ ਕਰ ਵੀ ਲਿਆ ਜਾਂਦਾ। ਉਸ ਤੋਂ ਬਾਅਦ ਧਰਨਾਕਾਰੀ ਸਾਰੇ ਜਾਣੇ ਆਪੋ ਆਪਣੇ ਘਰੀਂ ਜਾਂ ਕਹਿ ਲਓ ਕਿਧਰੇ ਹੋਰ ਕੋਈ ਨਵੀਂ ਘਟਨਾ ਵਾਪਰ ਗਈ, ਉਧਰਲੇ ਪਾਸੇ ਰੁੱਝ ਜਾਂਦੇ ਆ। ਜਦੋਂ ਕੋਰਟ ਦੇ ਵਿੱਚ ਕੇਸ ਚੱਲਣਾ ਆ, ਉਸ ਵੇਲੇ ਫਿਰ ਪਰਿਵਾਰ ਦੇ ਉਹੀ ਇੱਕ ਦੋ ਜੀਅ ਜਿਹੜੇ ਪਰਿਵਾਰ ਦੇ ਹੁੰਦੇ ਆ ਆਪਣੇ, ਉਹੀ ਰਹਿ ਜਾਂਦੇ ਆ। ਹੁਣ ਆਹ ਗੱਲ ਕਹਿ ਕੇ ਮੈਂ ਜਿਹੜੇ ਸੰਘਰਸ਼ ਕਰਦੇ ਆ, ਜਿਹੜੇ ਧਰਨੇ, ਮੋਰਚੇ, ਮੁਜ਼ਾਹਰੇ ਲਾਉਂਦੇ ਆ, ਇਹ ਗੱਲ ਕਹਿ ਕੇ ਮੈਂ ਉਹਨਾਂ ਨੂੰ ਛੁਟਿਆ ਨਹੀਂ ਰਿਹਾ। ਮੈਂ ਨਾਲ ਕਹਿ ਕੇ ਹਟਿਆ, ਉਹਨਾਂ ਦੇ ਕੋਲ ਤੇ ਕਰਨ ਵਾਸਤੇ ਕੰਮ ਹੀ ਇੰਨਾ ਜ਼ਿਆਦਾ ਹੈਗਾ। ਹਰੇਕ ਇਲਾਕੇ ਵਿੱਚ ਤੁਸੀਂ ਨਿਗਾਹ ਮਾਰ ਕੇ ਵੇਖੋ, ਤੁਹਾਨੂੰ ਉਹੀ ਚਿਹਰੇ ਮਿਲਣਗੇ। ਜਦੋਂ ਕਿਧਰੇ ਵੀ ਕੋਈ ਘਟਨਾ ਵਾਪਰਦੀ ਹੈ, ਉੱਥੇ ਹੀ ਤੁਹਾਨੂੰ ਮੋਹਰੀ ਉਹੀ ਬੰਦੇ ਨਜ਼ਰ ਆਉਣਗੇ, ਕਿਉਂਕਿ ਬਾਕੀ ਸਾਰੇ ਲੋਕ ਜਿਹੜੇ ਆ ਉਹ ਇੱਦਾਂ ਦੇ ਮਾਮਲੇ ਵਿੱਚ ਕਦੀ-ਕਦੀ ਹੀ ਨਿਕਲਦੇ ਹੁੰਦੇ ਆ ਸੜਕਾਂ ਦੇ ਉੱਪਰ।
ਹਮੇਸ਼ਾ ਉਹ ਸਾਹਮਣੇ ਨਹੀਂ ਆਉਂਦੇ ਹੁੰਦੇ। ਸੋ ਉਹਨਾਂ ਦੀ ਆਪਣੀ ਜ਼ਿੰਦਗੀ ਫਿਰ ਉਸੇ ਰਫ਼ਤਾਰ ਨਾਲ ਤੁਰ ਪੈਂਦੀ ਹੈ। ਸੋ ਆਹ ਸਾਰਾ ਕੁਝ ਵਾਪਰਦਾ, ਕਿਉਂਕਿ ਇੱਥੇ ਇੱਕ ਘਟਨਾ ਤਾਂ ਵਾਪਰਦੀ ਨਹੀਂ ਹੈ, ਇੱਥੇ ਕਿੱਡੀਆਂ ਕਿੱਡੀਆਂ ਵੱਡੀਆਂ ਘਟਨਾਵਾਂ ਵਾਪਰਦੀਆਂ ਨੇ। ਹੁਣ ਜਿਹੜੇ ਸੰਘਰਸ਼ ਕਰਨ ਵਾਲੇ ਆ, ਹੁਣ ਉਹ ਕਈ ਵਾਰ ਆਪਣਾ ਇਲਾਕਾ ਛੱਡ ਕੇ ਦੂਜੇ ਇਲਾਕੇ 'ਚ ਵੀ ਜਾਂਦੇ ਆ। ਹੁਣ ਉਹ ਵਿਚਾਰੇ ਕਿੱਥੇ ਕਿੱਥੇ ਜਾਣ? ਉਹਨਾਂ ਨੇ ਵੀ ਆਪਣੇ ਪਰਿਵਾਰ ਪਾਲਣੇ ਆ, ਉਹਨਾਂ ਨੇ ਵੀ ਆਪਣੀ ਰੋਜੀ ਰੋਟੀ ਦਾ ਪ੍ਰਬੰਧ ਕਰਨਾ ਹੈ। ਸੋ ਇਦਾਂ ਦੇ ਹਾਲਾਤ ਹੈਗੇ ਆ। ਜਦੋਂ ਨਾ ਕਈ ਵਾਰ ਪੁਲਿਸ ਥਾਣੇ ਜਾਣ ਦਾ ਮੌਕਾ ਮਿਲਦਾ, ਭਾਵੇਂ ਕਿਸੇ ਵੱਡੇ ਅਫਸਰ ਦੇ ਦਫ਼ਤਰ ਜਾ ਕੇ ਕਿਸੇ ਵੀ ਕੰਮ ਕਈ ਵਾਰ ਜਾਣਾ ਪੈਂਦਾ, ਉਹਨਾਂ ਦੇ ਕੋਲ ਜਾ ਕੇ ਬੈਠੇ ਹੋਈਏ, ਕਈ ਵਾਰ ਉਸ ਕੰਮ ਤੋਂ ਇਲਾਵਾ ਥੋੜ੍ਹਾ ਜਿਹਾ ਸਮਾਂ ਅਗਲੇ ਕੋਲ ਵੀ ਹੋਵੇ, ਆਪਣੇ ਕੋਲ ਵੀ ਹੋਵੇ, ਉਹਨਾਂ ਦੇ ਨਾਲ ਗੱਲਬਾਤ ਕਰਨ ਦਾ ਮੌਕਾ ਮਿਲ ਜਾਵੇ, ਤਾਂ ਉਹ ਇਹ ਗੱਲ ਕਹਿੰਦੇ ਆ, ਕਹਿੰਦੇ ਕਿ ਸਾਡੀ ਨਫਰੀ ਬਹੁਤ ਘੱਟ ਵਾ, ਭਾਵ ਕਿ ਸਾਡੀ ਗਿਣਤੀ ਬਹੁਤ ਘੱਟ ਵਾ ਪੁਲਿਸ ਵਾਲਿਆਂ ਦੇ ਕੋਲ ਸਾਡੇ, ਔਰ ਕਹਿੰਦੇ ਸਾਡੀ ਡਿਊਟੀ ਦਾ ਸਮਾਂ ਕਹਿੰਦੇ ਕੋਈ ਨਹੀਂ ਹੈਗਾ, ਭਾਵ ਕਿ ਸਾਡੀ ਡਿਊਟੀ 24 ਘੰਟੇ ਹੀ ਹੈ, ਕਹਿੰਦੇ ਸਾਨੂੰ ਛੁੱਟੀ ਕੋਈ ਨਹੀਂ ਹੈ, ਪਰ ਸਾਡੇ ਕੋਲ ਕਰਨ ਵਾਸਤੇ ਕੰਮ ਬਹੁਤ ਜ਼ਿਆਦਾ ਨੇ। ਉਹ ਕਹਿੰਦੇ ਕਿ ਸਾਡੀਆਂ ਦੋ ਹੀ ਲੱਤਾਂ, ਦੋ ਹੀ ਪੈਰ, ਦੋ ਹੀ ਹੱਥ ਕੰਮ ਕਰਨ ਵਾਸਤੇ, ਦੋ ਹੀ ਸਾਡੀਆਂ ਅੱਖਾਂ ਨੇ, ਅਸੀਂ ਆਪਣਾ ਧਿਆਨ ਕਿੱਥੇ ਕਿੱਥੇ ਅਤੇ ਕਿੰਨਾ ਕੁ ਜ਼ਿਆਦਾ ਰੱਖ ਸਕਦੇ ਹਾਂ। ਕਈ ਵਾਰ ਉਹਨਾਂ ਦੀ ਗੱਲ ਵੀ ਠੀਕ ਲੱਗਦੀ ਹੈ, ਉਹ ਵਿਚਾਰੇ ਹੋਰ ਕਰਨ ਤੇ ਕਰਨ ਕੀ, ਕਿਉਂਕਿ ਇੱਕ ਇੱਕ ਇਲਾਕੇ ਦੇ ਵਿੱਚ ਕਿੰਨੀਆਂ ਘਟਨਾਵਾਂ ਵਾਪਰ ਜਾਂਦੀਆਂ ਨੇ। ਕਈ ਵਾਰ ਉਹ ਇਹ ਵੀ ਗੱਲ ਕਹਿੰਦੇ ਆ, ਕਹਿੰਦੇ ਕਿ ਸਾਡੇ ਕੋਲ ਤਾਂ ਰੋਟੀ ਖਾਣ ਦਾ ਵੀ ਸਮਾਂ ਨਹੀਂ ਲੱਗਦਾ। ਉਸ ਵੇਲੇ ਗੱਲ ਉਹਨਾਂ ਦੀ ਠੀਕ ਲੱਗਣ ਲੱਗ ਪੈਂਦੀ ਹੈ, ਪਰ ਜਦੋਂ ਫੇਰ ਆ ਕੇ ਫੀਲਡ ਵਿੱਚ ਵਿਚਰਦੇ ਆ, ਫਿਰ ਆਪਾਂ ਕਹਿੰਦੇ ਆ ਕਿ ਆਪਣਾ ਗੁੱਸਾ ਕੱਢਣਾ ਤੇ ਕੱਢਣਾ ਕਿਹਦੇ ਤੇ ਹੈ? ਪੁਲਿਸ ਪ੍ਰਸ਼ਾਸਨ ਦੇ ਉੱਪਰ, ਹਲਕਾ ਜਿਹੜਾ ਵਿਧਾਇਕ ਹੈਗਾ ਉਹਦੇ ਉੱਪਰ, ਮੈਂਬਰ ਪਾਰਲੀਮੈਂਟ ਕੋਈ ਹੈਗਾ ਉਹਦੇ ਉੱਪਰ, ਜਾਂ ਜਿਹੜੇ ਹੋਰ ਜ਼ਿੰਮੇਵਾਰ ਵਿਅਕਤੀ ਆ ਉਹਨਾਂ ਦੇ ਉੱਪਰ, ਸਰਕਾਰ ਦੇ ਉੱਪਰ, ਪੰਜਾਬ ਦੀ ਸਰਕਾਰ ਆ ਚਾਹੇ ਜਾਂ ਫਿਰ ਕੇਂਦਰ ਸਰਕਾਰ ਦੇ ਉੱਪਰ। ਆਹ ਸਾਰਾ ਕੁਝ ਐਂ ਹੀ ਚੱਲਦਾ ਸਟੈਪ ਬਾਈ ਸਟੈਪ। ਐਦਾਂ ਦੇ ਹਾਲਾਤਾਂ ਦੇ ਵਿੱਚ ਹੁਣ ਮੇਰੀ ਇਸ ਗੱਲਬਾਤ ਨੂੰ ਸੁਣਨ ਤੋਂ ਬਾਅਦ ਕੋਈ ਇਹ ਗੱਲ ਕਹਿ ਸਕਦਾ ਵੀ ਫਿਰ ਕੀਤਾ ਕੀ ਜਾਵੇ, ਫਿਰ ਪੁਲਿਸ ਵਾਲੇ ਵੀ ਆਪਣੀ ਜਗ੍ਹਾ ਠੀਕ ਆ, ਫਲਾਣੇ ਵੀ ਠੀਕ ਆ ਤੇ ਢਮਕਾਨੇ ਵੀ ਠੀਕ ਆ, ਫਿਰ ਹੱਲ ਕੀ ਹੈਗਾ? ਹੱਲ ਮੈਨੂੰ ਵੀ ਨਹੀਂ ਪਤਾ ਕੀ ਹੈਗਾ। ਪਰ ਮੈਂ ਇੱਕ ਗੱਲ ਹੋਰ ਚੱਲਦੀ ਆ ਪੰਜਾਬ ਦੇ ਵਿੱਚ ਤੇ ਪੰਜਾਬੋਂ ਬਾਹਰ ਵੀ, ਉਹ ਦੱਸ ਕੇ ਤੁਹਾਨੂੰ ਖਿਮਾ ਮੰਗ ਲੈਣੀ ਹੈ। ਪੰਜਾਬ ਦੇ ਲੋਕੋ, ਤੁਸੀਂ ਆਪ ਹੀ ਵੋਟਾਂ ਪਾ ਕੇ ਆਪਣੇ ਲੋਕਾਂ ਨੂੰ ਚੁਣਦੇ ਹੋ, ਵਿੱਚੇ ਮੈਂ ਵੀ, ਆਪਾਂ ਸਾਰੇ ਜਾਣੇ। ਅਸੀਂ ਕਿਸੇ ਨੂੰ ਮੈਂਬਰ ਪਾਰਲੀਮੈਂਟ ਬਣਾਉਂਦੇ ਹਾਂ, ਕਿਸੇ ਨੂੰ ਵਿਧਾਇਕ ਬਣਾਉਂਦੇ ਹਾਂ, ਅਸੀਂ ਕਿਸੇ ਨੂੰ ਕੁਛ ਬਣਾਉਂਦੇ ਹਾਂ, ਕਿਸੇ ਨੂੰ ਅਸੀਂ ਪੰਜਾਬ ਦਾ ਮੁੱਖ ਮੰਤਰੀ ਵੀ ਬਣਾ ਦਿੰਦੇ ਹਾਂ। ਜਦੋਂ ਉਹ ਬੰਦਾ ਜ਼ਮੀਨ ਦੇ ਨਾਲ ਜੁੜਿਆ ਹੋਇਆ ਹੁੰਦਾ, ਤੁਹਾਡੇ ਵਿੱਚੋਂ ਉੱਠ ਕੇ ਜਾਂਦਾ, ਜਦੋਂ ਤੁਹਾਨੂੰ ਕਹਿ ਕੇ ਜਾਂਦਾ ਕਿ ਮੈਂ ਬਦਲਾਵ ਲੈ ਕੇ ਆਉਂਗਾ, ਜਦੋਂ ਉਸ ਅਹੁਦੇ ਦੇ ਉੱਪਰ ਜਾ ਕੇ ਬਹਿ ਜਾਂਦਾ, ਉਸ ਤੋਂ ਬਾਅਦ ਉਹ ਬਦਲਾਵ ਲੈ ਕੇ ਆਉਂਦਾ ਭਲਾ? ਅਸੀਂ ਕਹਿੰਦੇ ਹਾਂ ਕਿ ਕੋਈ ਬਦਲਾਵ ਨਹੀਂ ਆਇਆ, ਉੱਥੇ ਜਾ ਕੇ ਹੋ ਕੀ ਜਾਂਦਾ ਫਿਰ ਉਹਨੂੰ? ਇੱਥੇ ਤਾਂ ਕਹਿ ਕੇ ਗਿਆ ਸੀਗਾ, ਤੁਹਾਡੇ ਕੋਲ ਜ਼ਮੀਨਾਂ 'ਚ ਬੈਠਾ ਗਿਆ, ਤੁਹਾਡੇ ਜਿੱਥੇ ਤੁਸੀਂ ਧਰਨਾ ਮੋਰਚਾ ਮੁਜ਼ਾਹਰਾ ਲਾਇਆ ਹੁੰਦਾ ਉੱਥੇ ਵੀ ਤੁਹਾਡੇ ਕੋਲ ਆ ਕੇ ਬਹਿੰਦਾ ਰਿਹਾ। ਇਨਸਾਫ ਦੇ ਵਾਸਤੇ ਜਿੱਥੇ ਤੁਸੀਂ ਧੁੱਪਾਂ ਦੇ ਵਿੱਚ ਸੜਦੇ ਸੀਗੇ, ਅੱਜ ਵੀ ਸੜਨ ਡਏ ਜੋ, ਉੱਥੇ ਤੁਹਾਡੇ ਕੋਲ ਵੀ ਆਣ ਕੇ ਬਹਿੰਦਾ ਰਿਹਾ, ਪਰ ਹੁਣ ਤੁਹਾਡੇ ਕੋਲ ਆਉਂਦਾ ਨਹੀਂ ਉਹ। ਉੱਥੇ ਜਾ ਕੇ ਬਹਿ ਗਿਆ, ਉਸ ਤੋਂ ਬਾਅਦ ਕੀ ਹੋ ਗਿਆ? ਉੱਥੇ ਜਾ ਕੇ ਸ਼ਾਇਦ ਇਹ ਹੋ ਗਿਆ ਕਿ ਉਹਨਾਂ ਦੇ ਉੱਪਰ ਵੀ ਕੁਝ ਹੈ, ਉਹਨਾਂ ਤੋਂ ਉੱਪਰ ਵੀ ਕੁਝ ਹੈ, ਕੇਂਦਰ ਦੀ ਸਰਕਾਰ ਵੀ ਹੈ। ਭਾਵੇਂ ਪੰਜਾਬ ਦੇ ਵਿੱਚ ਸਰਕਾਰ ਕਿਸੇ ਹੋਰ ਸਿਆਸੀ ਪਾਰਟੀ ਦੀ ਹੋਵੇ, ਕੇਂਦਰ ਵਿੱਚ ਕਿਸੇ ਹੋਰ ਸਿਆਸੀ ਪਾਰਟੀ ਦੀ ਸਰਕਾਰ ਹੋਵੇ, ਇੱਕ ਥਿੰਕ ਟੈਂਕ ਹੈ ਜਿਹੜਾ ਵੋਟਾਂ ਦੇ ਨਾਲ ਨਹੀਂ ਚੁਣਿਆ ਜਾਂਦਾ। ਹੁਣ ਇੱਕ ਉਹਨਾਂ ਦੀਆਂ ਪਾਲਿਸੀਆਂ ਨੇ ਕਿ ਪੂਰੇ ਭਾਰਤ ਨੂੰ ਆਪਾਂ ਇੱਕੋ ਹੀ ਰੰਗ ਦੇ ਵਿੱਚ ਰੰਗ ਦੇਣਾ, ਹਿੰਦੂ, ਹਿੰਦੀ ਔਰ ਹਿੰਦੂ ਰਾਸ਼ਟਰ ਉਹਨਾਂ ਦਾ ਏਜੰਡਾ ਹੈ। ਇੱਕ ਰਾਸ਼ਟਰ, ਇੱਕ ਭਾਸ਼ਾ ਤੇ ਇੱਕ ਝੰਡਾ ਜਿਨ੍ਹਾਂ ਦਾ ਏਜੰਡਾ ਹੈ। ਇਸ ਗੱਲ ਨੂੰ ਹੁਣ ਚੰਗੀ ਤਰ੍ਹਾਂ ਸਮਝ ਲਿਓ।
ਹੁਣ ਕਸੂਰ ਕਿੱਥੇ ਹੈ? ਹੁਣ ਦੋਸ਼ੀ ਕੌਣ ਹੈ? ਇਹ ਜਿਹੜੀ ਮੁਰਦਾਬਾਦ ਤੇ ਜ਼ਿੰਦਾਬਾਦ ਵਾਲੀ ਖੇਡ ਵਾ, ਇਹ ਕਿੱਥੇ ਕੁ ਤੱਕ ਜਾ ਕੇ ਮੁੱਕਦੀ ਹੈ? ਉੱਥੇ ਜਾ ਕੇ ਵੀ ਨਹੀਂ ਮੁੱਕਦੀ, Punjab ਦੀ ਸਰਕਾਰ ਤੱਕ ਜਾ ਕੇ ਵੀ, ਕਿਉਂਕਿ ਉਹਨਾਂ ਦੇ ਉੱਪਰ ਵੀ ਕੁਝ ਹੈ। ਆਪਾਂ ਕਈ ਵਾਰ ਕਹਿੰਦੇ ਆ ਨਾ ਕਿ ਇਹਨਾਂ ਦੀ ਤਾਂ ਚੱਲਦੀ ਨਹੀਂ। ਜਦੋਂ ਹੁਣ Punjab 'ਚ Bhagwant Mann ਆ, ਕਹਿੰਦੇ ਨਾ ਕਈ ਵਾਰ ਇਹਨਾਂ ਦੀ ਚੱਲਦੀ ਨਹੀਂ, ਇਹਨੂੰ ਪੁੱਛਦੇ ਕੋਈ ਨਹੀਂ, ਸਿੱਧੇ ਉੱਪਰੋਂ ਆਰਡਰ ਆਉਂਦੇ ਆ। ਹੁਣ ਜਦੋਂ ਸਿੱਧੇ ਉੱਪਰੋਂ ਆਰਡਰ ਆਉਂਦੇ ਆ ਤਾਂ ਫਿਰ ਕਸੂਰ ਕਿਹਦਾ ਕੱਢਿਆ ਜਾਵੇ ਫਿਰ ਭਲਾ? ਮੇਰੀ ਇਸ ਗੱਲ ਦਾ ਵੀ ਮਤਲਬ ਇਹ ਨਹੀਂ ਹੈਗਾ ਕਿ ਇਹਨਾਂ ਨੂੰ ਕੁਝ ਨਾ ਕਿਹਾ ਜਾਵੇ, ਇਹਨਾਂ ਨੂੰ ਬਖਸ਼ ਦਿੱਤਾ ਜਾਵੇ, ਇਹਨਾਂ ਦੇ ਖਿਲਾਫ ਮੁਰਦਾਬਾਦ ਜ਼ਿੰਦਾਬਾਦ ਨਾ ਹੋਵੇ। ਮੇਰੇ ਕਹਿਣ ਦਾ ਮਤਲਬ ਇਹ ਨਹੀਂ ਹੈਗਾ। ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਜਦੋਂ ਹਰ ਇੱਕ ਬੰਦਾ ਆਪੋ ਆਪਣੀ ਮਜਬੂਰੀ ਦੱਸਦਾ ਕਿ ਮੇਰੇ ਹੱਥ ਬੱਝੇ ਹੁੰਦੇ ਆ, ਪੁਲਿਸ ਵਾਲੇ ਆਪਣੀ ਮਜਬੂਰੀ ਦੱਸਦੇ ਆ, ਸਰਕਾਰਾਂ ਉਹ ਕਹਿੰਦੇ, ਵਿਧਾਇਕ ਕਹਿੰਦੇ ਸਾਡੇ ਹੱਥ ਬੱਝੇ ਹੁੰਦੇ ਆ, ਉੱਪਰਲੇ ਹੱਥ ਉਹਨਾਂ ਦੇ ਬੰਨ੍ਹ ਦਿੰਦੇ ਆ ਵੀ ਸਾਡੇ ਆਹ ਏਜੰਡੇ ਆ, ਇਹਨਾਂ ਏਜੰਡਿਆਂ ਨੂੰ ਤੁਸੀਂ ਆਪਣੇ ਇਲਾਕੇ ਦੇ ਵਿੱਚ, ਆਪਣੇ ਸੂਬੇ ਦੇ ਵਿੱਚ ਲਾਗੂ ਕਰਨਾ ਹੈ। ਜਿਹੜਾ ਲਾਗੂ ਕਰਨ ਤੋਂ ਬਾਕੀ ਹੁੰਦਾ ਉਹਦੇ ਖਿਲਾਫ ਕਾਰਵਾਈ ਹੋ ਜਾਂਦੀ ਹੈ, ਉਹਦੀ ਪੂਰੀ ਤਰ੍ਹਾਂ ਦੌੜ ਲਵਾ ਦਿੱਤੀ ਜਾਂਦੀ ਹੈ। ਪਠਾਨ ਮਾਜਰਾ ਪਿਛਲੇ ਦਿਨੀ ਦੇਖਿਆ ਆਪਾਂ, ਹੜ੍ਹਾਂ ਦਾ ਜਦੋਂ ਸੀਜ਼ਨ, ਉਸ ਵੇਲੇ ਉਹਨੇ ਕੋਈ ਆਪਣੀ ਸਰਕਾਰ ਦੀਆਂ ਨਾਕਾਮੀਆਂ ਦੀ ਗੱਲ ਕਰ ਦਿੱਤੀ, ਉਹਦੇ ਪਿੱਛੇ ਪੈ ਗਏ। ਹੋਇਆ ਨਾ ਜੀ, ਮੂਹਰੇ ਮੂਹਰੇ ਭਜਾਤਾ ਅਗਲਿਆਂ ਨੇ। ਇੱਦਾਂ ਦੇ ਹਾਲਾਤ ਬਣਦੇ ਆ। ਅਗਲਾ ਕਈ ਵਾਰ ਇਹ ਮਹਿਸੂਸ ਕਰਦਾ ਕਿ ਮੈਂ ਤੇ ਫਸ ਗਿਆ, ਮੈਂ ਤੇ ਬੱਝ ਗਿਆ, ਇਹ ਤੋਂ ਬਿਹਤਰ ਹੈ ਚੁੱਪ ਰਹੋ। ਕਈਆਂ ਨੂੰ ਦਾੜ੍ਹ ਥੱਲੇ ਲੈ ਕੇ ਰੱਖਿਆ ਹੋਇਆ, ਫਿਰ ਹੋਵੇ ਕੀ? ਆਖਰੀ ਗੱਲ ਕਰਦੇ ਹਾਂ। ਹੁਣ ਪੂਰੇ Punjab ਤੇ ਪੰਜਾਬੋਂ ਬਾਹਰ ਦੂਰ ਦੁਰਾਡੇ ਦੁਨੀਆ ਦੇ ਕਿਸੇ ਵੀ ਕੋਨੇ ਵਿੱਚ ਜਿੱਥੇ ਸਿੱਖ ਬੈਠੇ ਹੋਏ ਆ, ਉਹ ਇਹ ਗੱਲ ਕਰਦੇ ਆ ਕਿ Punjab ਦੀ ਇਸ ਸਰਜ਼ਮੀਨ ਦੇ ਉੱਪਰ ਕਦੀ ਖਾਲਸੇ ਦੇ ਰਾਜ ਹੁੰਦੇ ਸੀਗੇ, ਕਦੀ ਇੱਥੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਰਾਜ ਕਾਇਮ ਕੀਤਾ ਸੀਗਾ, ਕਦੀ ਇੱਥੇ ਸ਼ੇਰੇ Punjab ਮਹਾਰਾਜਾ ਰਣਜੀਤ ਸਿੰਘ ਜੀ ਨੇ ਰਾਜ ਭਾਗ ਸਥਾਪਿਤ ਕੀਤੇ ਸੀਗੇ। ਅਸੀਂ ਉਹੀ ਰਾਜ ਪ੍ਰਬੰਧ ਚਾਹੁੰਦੇ ਹਾਂ। ਅਸੀਂ ਉਹ ਲੋਕ ਜਿਨ੍ਹਾਂ ਦੇ ਏਜੰਡੇ ਆ ਇੱਕ ਰਾਸ਼ਟਰ ਇੱਕ ਭਾਸ਼ਾ, ਜਿਨ੍ਹਾਂ ਦੇ ਏਜੰਡੇ ਆ ਕਿ ਅਸੀਂ ਤੁਹਾਡੇ ਕੋਲੋਂ ਤੁਹਾਡੀ ਅੱਡਰੀ ਅਤੇ ਨਿਆਰੀ ਹੋਂਦ ਹਸਤੀ ਖੋਹ ਲੈਣੀ ਹੈ, ਜਿਨ੍ਹਾਂ ਦੇ ਏਜੰਡੇ ਨੇ ਸਾਮ ਦਾਮ ਦੰਡ ਭੇਦ ਵੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਸਾਨੂੰ ਜੋ ਵੀ ਤਰੀਕਾ ਅਪਣਾਉਣਾ ਪਵੇ, ਆਪਾਂ ਉਹ ਤਰੀਕਾ ਅਪਣਾ ਕੇ Punjab ਨੂੰ ਆਪਾਂ ਆਪਣੇ ਕੰਟਰੋਲ ਦੇ ਵਿੱਚ ਕਰਨਾ, ਅਸੀਂ Punjab ਦੇ ਉੱਪਰ ਕਾਬਜ਼ ਹੋਣਾ। ਇਹ ਜਿਹੜੀ ਮੈਂ ਗੱਲ ਕਰ ਰਿਹਾ ਇਕੱਲੇ ਸਿੱਖਾਂ ਵਾਸਤੇ ਨਹੀਂ, ਗੈਰ ਸਿੱਖ ਹਿੰਦੂ ਭਾਈਚਾਰੇ ਨਾਲ ਸੰਬੰਧਿਤ ਵੀ ਜਿਹੜੇ ਪੰਜਾਬੀ ਨੇ, ਜਿਹੜੇ Punjab ਦੀ ਧਰਤੀ ਦੇ ਜੰਮਪਲ ਆ, ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਤੁਸੀਂ ਅੱਜ ਤੋਂ ਕਈ ਵਰ੍ਹੇ ਪਿੱਛੇ ਚੱਲ ਜਾਓ, ਤੁਸੀਂ ਵੇਖੋ ਉਸ ਵੇਲੇ ਦਾ Punjab ਕਿਹੋ ਜਿਹਾ ਸੀਗਾ, ਅੱਜ Punjab ਕਿਹੋ ਜਿਹਾ। ਤੁਹਾਨੂੰ ਖਰਾ ਲੱਗਦਾ ਅੱਜ ਵਾਲਾ Punjab? ਉਸ ਵੇਲੇ Punjab ਦੇ ਵਿੱਚ ਪ੍ਰਵਾਸੀਆਂ ਦੀ ਗਿਣਤੀ ਕਿੰਨੀ ਸੀਗੀ ਅੱਜ ਤੋਂ 25-30 ਵਰ੍ਹੇ ਪਹਿਲਾਂ, ਅੱਜ ਕਿੰਨੀ ਆ ਗਿਣਤੀ? ਤੁਸੀਂ Punjab ਦੇ ਵਿੱਚ ਘੱਟ ਗਿਣਤੀ 'ਚ ਰਹਿ ਗਏ ਹੋ। ਕੀ ਤੁਹਾਨੂੰ ਇਸ ਗੱਲ ਦੀ ਫਿਕਰ ਨਹੀਂ ਹੁੰਦੀ? ਕੀ ਤੁਹਾਨੂੰ ਇਸ ਗੱਲ ਦੀ ਫਿਕਰ ਨਹੀਂ ਹੁੰਦੀ ਕਿ ਤੁਸੀਂ ਆਪਣੇ ਘਰ ਦੇ ਵਿੱਚ ਹੀ ਬੇਗਾਨੇ ਹੋ ਗਏ? ਕੀ ਤੁਸੀਂ ਇਹ ਨਹੀਂ ਦੇਖਦੇ ਕਿ ਜਿੱਦਾਂ ਕਈ ਹੋਰ ਸੂਬੇ ਹੈ, ਉਹਨਾਂ ਸੂਬਿਆਂ ਦੀ ਤਰਜ਼ ਦੇ ਉੱਪਰ ਹਿਮਾਚਲ ਹੋ ਗਿਆ, ਉਹਦੇ ਵਿੱਚ ਗੁਜਰਾਤ ਹੋ ਗਿਆ, ਉਹਦੇ ਵਿੱਚ ਕਈ ਹੋਰ ਸੂਬੇ ਆ, 7-8 ਸੂਬੇ ਆਉਂਦੇ ਆ, ਉਹਨਾਂ ਨੂੰ ਸਪੈਸ਼ਲ ਤੁਸੀਂ ਉੱਥੇ ਜਾ ਕੇ ਜ਼ਮੀਨ ਨਹੀਂ ਖਰੀਦ ਸਕਦੇ, ਤੁਸੀਂ ਉੱਥੇ ਦੇ ਵੋਟਰ ਨਹੀਂ ਬਣ ਸਕਦੇ। ਕੀ ਤੁਸੀਂ ਨਹੀਂ ਚਾਹੁੰਦੇ ਕਿ ਤੁਹਾਡੇ Punjab ਦੇ ਵਿੱਚ ਵੀ ਇੱਦਾਂ ਹੀ ਹੋਣੀ ਚਾਹੀਦੀ ਹੈ?
ਤੁਹਾਡੀ ਖੁਦ ਮੁਖਤਿਆਰੀ, punjab ਦੀ ਵਾਗਡੋਰ ਜਿੰਨੀ ਕੁ ਮਾੜੀ ਮੋਟੀ ਤੁਹਾਡੇ ਕੋਲ ਹੋਣੀ ਚਾਹੀਦੀ ਹੈ। ਕੀ ਤੁਸੀਂ ਇਸ ਗੱਲ ਨੂੰ ਨਹੀਂ ਸਮਝਦੇ ਕਿ ਕੇਂਦਰ ਦੀ ਸਰਕਾਰ ਸਾਰਾ ਕੁਝ ਆਪਣੇ ਹੱਥਾਂ 'ਚ ਲੈ ਰਹੀ ਹੈ, ਸੈਂਟਰਲਾਈਜ਼ ਕੀਤਾ ਜਾ ਰਿਹਾ ਹੈ, ਕੇਂਦਰੀਕਰਨ ਕੀਤਾ ਜਾ ਰਿਹਾ ਹੈ, ਸੂਬਿਆਂ ਦੇ ਕੋਲੋਂ ਉਹਨਾਂ ਦੇ ਅਖਤਿਆਰ ਖੋਹੇ ਜਾ ਰਹੇ ਹੈ, ਉਹਨਾਂ ਦੇ ਹੱਕ ਖੋਹੇ ਜਾ ਰਹੇ ਹੈ ਸੂਬੇ ਦੀਆਂ ਸਰਕਾਰਾਂ ਦੇ ਕੋਲੋਂ? ਤਾਂ ਤੁਸੀਂ ਸੋਚ ਕੇ ਵੇਖੋ ਇਹ ਖੇਡ ਕਿੱਥੇ ਜਾ ਕੇ ਮੁੱਕੂਗੀ। ਕੀ ਤੁਹਾਨੂੰ ਨਹੀਂ ਲੱਗਦਾ ਕਿ punjab ਨੂੰ ਉਹਨਾਂ ਵੱਲੋਂ ਅੱਡ ਅੱਡ ਢੰਗ ਤਰੀਕਿਆਂ ਦੇ ਨਾਲ ਤਬਾਹ ਕਰਨ ਦੇ ਯਤਨ ਹੋ ਰਹੇ ਹੈ? ਲਿਸਟ ਬੜੀ ਲੰਮੇਰੀ ਹੈ, ਪਰ ਸ਼ਾਰਟ 'ਚ ਗੱਲ ਕਰ ਲੈਂਦਾ। ਇਸ ਕਰਕੇ ਦੁਨੀਆ ਦੇ ਕਿਸੇ ਕੋਨੇ 'ਚ ਵੀ ਬੈਠੇ ਹੋਏ ਜਿਹੜੇ ਸਿੱਖ ਚਾਹੁੰਦੇ ਆ ਕਿ ਸਾਡਾ ਇੱਥੇ ਕਦੀ ਰਾਜ ਹੁੰਦਾ ਸੀਗਾ, punjab ਇੱਕ ਵੱਖਰੀ ਸਟੇਟ ਹੋਇਆ ਕਰਦਾ ਸੀ, punjab ਇੱਕ ਵੱਖਰਾ ਮੁਲਕ ਸੀਗਾ, ਅਸੀਂ ਉਹੀ ਰਾਜ ਭਾਗ ਇੱਥੇ ਮੁੜ ਵੇਖਣਾ ਚਾਹੁੰਦੇ ਹਾਂ। ਅਸੀਂ ਚਾਹੁੰਦੇ ਹਾਂ ਕਿ ਸਾਡੇ ਉੱਪਰ ਕਿਸੇ ਵੀ ਇੱਦਾਂ ਦੀ ਹਕੂਮਤ ਦਾ ਕੁੰਡਾ ਨਾ ਹੋਵੇ ਜਿਹੜੀ ਇਹ ਗੱਲ ਕਹਿੰਦੀ ਹੋਵੇ ਅਸੀਂ ਸਭ ਕੋ ਏਕ ਹੀ ਰੰਗ ਮੇਂ ਰੰਗ ਦੇਂਗੇ, ਜਿਹੜੀ ਇਹ ਗੱਲ ਕਹਿੰਦੀ ਹੋਵੇ ਹਿੰਦੂ ਹਿੰਦੀ ਔਰ ਹਿੰਦੂ ਰਾਸ਼ਟਰ, ਇੱਕ ਰਾਸ਼ਟਰ ਇੱਕ ਭਾਸ਼ਾ ਔਰ ਇੱਕ ਝੰਡਾ, ਜਿਹੜੇ ਇਹ ਗੱਲ ਕਹਿੰਦੇ ਹੋਣ, ਉਹ ਕਹਿੰਦੇ ਕਿ ਜੇ ਇੱਦਾਂ ਨਾ ਹੋਵੇ, ਸਾਡੇ ਆਪਣੇ ਕੰਟਰੋਲ ਦੇ ਵਿੱਚ ਸਾਡਾ punjab ਹੋਵੇ, ਤਾਂ ਫਿਰ ਆਏ ਦਿਨ ਜਿਹੜੀਆਂ ਆਹ ਘਟਨਾਵਾਂ ਵਾਪਰਦੀਆਂ ਨੇ, ਇਹਨਾਂ ਘਟਨਾਵਾਂ ਤੋਂ ਛੁਟਕਾਰਾ ਹੋ ਸਕਦਾ ਹੈ। ਅਸੀਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਮੁਤਾਬਕ ਇੱਥੇ ਸੰਵਿਧਾਨ ਆਪਣਾ ਲਾਗੂ ਕਰੀਏ। ਇੱਥੇ ਸਭੇ ਸਾਂਝੀਵਾਲ ਸਦਾਇਨ ਤੂੰ ਕਿਸੇ ਨਾ ਦਿਸੈ ਬਾਹਰਾ ਜੀਓ ਵਾਲੀ ਗੱਲਬਾਤ ਹੋਵੇ, ਇੱਥੇ ਏਕ ਪਿਤਾ ਏਕਸ ਕੇ ਹਮ ਬਾਰਿਕ ਤੂੰ ਮੇਰਾ ਗੁਰਹਾਈ ਵਾਲੀ ਗੱਲ ਹੋਵੇ, ਇੱਥੇ ਸ਼ੇਰੇ punjab ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਭਾਗ ਵਾਲੀ ਗੱਲ ਵੀ ਉਸ ਰਾਜ ਭਾਗ ਦੇ ਵਿੱਚ ਕਿਸੇ ਦਾ ਜਬਰੀ ਧਰਮ ਤਬਦੀਲ ਨਹੀਂ ਕੀਤਾ ਗਿਆ, ਉਸ ਰਾਜ ਦੇ ਵਿੱਚ ਕਿਸੇ ਦੇ ਧਾਰਮਿਕ ਸਥਾਨ ਨੂੰ ਢਹਿ ਢੇਰੀ ਨਹੀਂ ਕੀਤਾ ਗਿਆ, ਉਸ ਰਾਜ ਦੇ ਵਿੱਚ ਕਿਸੇ ਦਾ ਜਬਰ ਜਨਾਹ ਨਹੀਂ ਹੋਇਆ। ਇੱਥੇ ਛੋਟੀਆਂ-ਛੋਟੀਆਂ ਮਾਸੂਮ ਬੱਚੀਆਂ ਦੇ ਨਾਲ ਆਹ ਘਟਨਾਵਾਂ ਵਾਪਰਨ ਡਈਆਂ ਨੇ। 5 ਸਾਲ ਦਾ ਇੱਕ ਮਾਸੂਮ ਜਿਹਾ ਬੱਚਾ, ਆਪਾਂ ਪਿਛਲੇ ਦਿਨ ਦੇਖਿਆ ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਘਟਨਾ ਵਾਪਰਦੀ ਹੈ ਪ੍ਰਵਾਸੀ ਦੇ ਵੱਲੋਂ, ਜਲੰਧਰ ਦੇ ਵਿੱਚ ਵਾਪਰਨ ਲੱਗੀ ਸੀਗੀ ਇੱਕ ਛੋਟੀ ਜਿਹੀ ਮਾਸੂਮ ਬੱਚੀ ਦੇ ਨਾਲ, ਲੋਕਾਂ ਨੇ ਵੇਖ ਲਿਆ, ਲੋਕ ਇਕੱਠੇ ਹੋ ਗਏ ਤੇ ਉਹ ਪ੍ਰਵਾਸੀ ਜਿਹੜਾ ਸੀਗਾ ਫੜ ਕੇ ਉਹਦਾ ਜੁੱਤ ਪ੍ਰਦਾਨ ਕੀਤਾ ਤੇ ਪੁਲਿਸ ਦੇ ਹਵਾਲੇ ਕਰ। ਆਏ ਦਿਨ ਇੱਦਾਂ ਦੀਆਂ ਘਟਨਾਵਾਂ ਵਾਪਰਨ ਡਈਆਂ ਨੇ। ਕੀ ਤੁਹਾਨੂੰ ਨਹੀਂ ਲੱਗਦਾ ਕਿ ਜਿਹੜੇ ਲੋਕ punjab ਦੀ ਆਜ਼ਾਦੀ ਵਾਸਤੇ ਸੰਘਰਸ਼ ਕਰਦੇ ਪਏ ਆ ਵੀ ਉਹਦੇ ਵਿੱਚ ਹੀ punjab ਦਾ ਭਲਾ ਹੈ? ਜਾਂ ਤੁਹਾਨੂੰ ਲੱਗਦਾ ਕਿ ਨਹੀਂ, ਅੱਜ ਜੋ ਚੱਲਦਾ ਪਿਆ ਇੱਦਾਂ ਹੀ ਠੀਕ ਹੈ, ਵੀ ਆਪਾਂ ਪਹਿਲਾਂ ਵੀ ਧਰਨੇ ਲਾਉਂਦੇ ਹੁੰਦੇ ਸੀਗੇ, ਮੋਰਚੇ ਮੁਜ਼ਾਹਰੇ, ਅਸੀਂ ਅਗਾਂਹ ਵੀ ਆਹੀ ਕੁਛ ਕਰਨਾ ਹੈਗਾ, ਅਸੀਂ ਐਂ ਹੀ ਰਹਿਣਾ ਤੇ ਅਸੀਂ ਐਂ ਹੀ ਸਾਰਾ ਕੁਛ ਝੱਲੀ ਜਾਣਾ ਤੇ ਐਂ ਹੀ ਆਪਾਂ ਸਾਰਾ ਕੁਝ ਕਰੀ ਜਾਣਾ, ਇੱਦਾਂ ਉਹਨਾਂ ਨੇ ਫਿਰ ਵੋਟਾਂ ਪਾਉਣ ਆਉਣਾ, ਇੱਦਾਂ ਆਪਾਂ ਫਿਰ ਇਹਨਾਂ ਨੂੰ ਜਿਤਾਉਣਾ, ਇੱਦਾਂ ਫਿਰ ਇਹਨਾਂ ਨੇ ਕਾਬਜ਼ ਹੋਣਾ, ਇੱਦਾਂ ਜਿਹੜੀ ਸਿਆਸਤ ਵਾ ਸਾਡੇ ਘਰਾਂ ਤੱਕ, ਸਾਡੇ ਪਿੰਡਾਂ ਤੱਕ ਪਹੁੰਚਣੀ ਹੈ। ਅਸੀਂ ਔਰ ਆਪਣੀ ਉਹ ਸਿਆਸਤ ਨੂੰ, ਗੰਦੀ ਸਿਆਸਤ ਨੂੰ ਆਪਾਂ ਆਪਣੇ ਵਿਹੜਿਆਂ ਵਿੱਚ ਥਾਂ ਦੇਣੀ ਹੈ ਔਰ ਆਪਣੇ ਪਿੰਡ ਦੇ ਲੋਕਾਂ ਦੇ ਆਪਾਂ ਇੱਕ ਦੂਜੇ ਦੇ ਮਰਡਰ ਕਰਨੇ ਆ, ਇੱਕ ਦੂਜੇ ਦਾ ਕੁੱਟਾਪਾ ਕਰਨਾ, ਇੱਕ ਦੂਜੇ ਨਾਲ ਧੱਕਾ ਕਰਨਾ ਹੈ। ਕੀ ਆਪਾਂ ਆਹੀ ਕੁਛ ਝੱਲਣਾ ਹਾਲੇ? ਜੇ ਝੱਲਣਾ ਤਾਂ ਕੋਈ ਕਿਰਪਾ ਕਰਕੇ ਦੱਸ ਦਿਓ ਕਮੈਂਟਾਂ ਦੇ ਵਿੱਚ ਕਿ ਕਿੰਨੇ ਕੁ ਵਰੇ ਹੋਰ ਤੁਸੀਂ ਚਾਹੁੰਦੇ ਹੋ ਕਿ ਇਸ ਕਿਸਮ ਦੇ ਮਾਹੌਲ ਦੇ ਵਿੱਚ ਆਪਾਂ ਜ਼ਿੰਦਗੀ ਬਤੀਤ ਕਰਨੀ ਹੈ, ਜਾਂ ਤੁਸੀਂ ਹਾਲੇ ਕਿਸੇ ਹੋਰ ਸਿਆਸੀ ਪਾਰਟੀ ਦਾ ਬਦਲਾਵ ਦੇਖਣਾ ਚਾਹੁੰਦੇ ਹੋ ਕਿ ਆਪਾਂ ਇੱਕ ਹੋਰ ਕੋਈ ਸਿਆਸੀ ਪਾਰਟੀ ਆ ਲਵੇ, ਇੱਕ ਵਾਰ ਵਾਗਡੋਰ ਉਹਨਾਂ ਦੇ ਹੱਥ 'ਚ ਆ ਜਾਵੇ, ਆਪਾਂ ਆਜ਼ਾਦੀ ਵਾਲੇ ਪਾਸੇ ਨੂੰ ਨਹੀਂ ਤੁਰਨਾ, ਅਸੀਂ ਨਹੀਂ punjab ਆਜ਼ਾਦ ਵੇਖਣਾ ਚਾਹੁੰਦੇ, ਅਸੀਂ ਤਾਂ ਕਿਸੇ ਹੋਰ ਸਿਆਸੀ ਪਾਰਟੀ ਦੇ ਕੋਲੋਂ ਹਾਲੇ ਇੱਕ ਵਾਰ ਹੋਰ ਤਜਰਬਾ ਕਰਵਾ ਕੇ ਵੇਖਣਾ ਵੀ ਸ਼ਾਇਦ ਉਹ ਸਾਡਾ ਕੋਈ ਭਲਾ ਕਰ ਦੇਵੇ।
ਪਰ ਥੋੜ੍ਹੀ ਜਿਹੀ ਕੋਈ ਸਮਾਂ ਸੀਮਾ ਤਾਂ ਜ਼ਰੂਰ ਤੈਅ ਕਰ ਲੈਣੀ ਚਾਹੀਦੀ ਆ ਨਾ, ਵੀ ਆਪਾਂ ਇੰਨਾ ਕੁ ਸਮਾਂ ਦੇਖਣਾ, ਉਸ ਤੋਂ ਬਾਅਦ ਫਿਰ ਆਪਾਂ ਕੁਝ ਹੋਰ ਸੋਚਾਂਗੇ। ਜਿਹੜੇ ਲੋਕ ਹੋਰ ਸੰਘਰਸ਼ੀਲ ਆ, ਜਿਹੜੇ ਆਜ਼ਾਦੀ ਵਾਸਤੇ ਸੰਘਰਸ਼ ਕਰਦੇ ਪਏ ਆ, ਸ਼ਾਇਦ ਵੀ ਆਪਾਂ ਨੂੰ ਉਹ ਚੰਗੇ ਲੱਗਣ ਲੱਗ ਪੈਣਗੇ ਵੀ ਆਪਾਂ 3 ਕੁ ਸਾਲ ਹੋਰ ਲਾਉਣੇ ਆ, ਆਪਾਂ ਸਾਲ ਕੁ ਹੋਰ ਲਾਉਣਾ ਹੈ, 6 ਮਹੀਨੇ ਲਾਉਣੇ ਆ, ਕਿੰਨੇ ਵਰ੍ਹੇ ਪਹਿਲਾਂ ਬੀਤ ਚੁੱਕੇ ਆ। ਫੈਸਲਾ ਆਮ ਲੋਕਾਂ ਨੇ ਕਰਨਾ। ਉਮੀਦ ਕਰਦੇ ਆ, ਅਰਦਾਸ ਵੀ ਕਰਦੇ ਆ ਕਿ ਪਰਿਵਾਰ ਦਾ ਇਹ ਜਿਹੜਾ ਜੀ ਗਿਆ ਹੈਗਾ, ਜੀ ਨੇ ਮੁੜ ਕੇ ਨਹੀਂ ਆਉਣਾ ਹੈਗਾ, ਪਰ ਪਰਿਵਾਰ ਨੂੰ ਇਨਸਾਫ ਜ਼ਰੂਰ ਮਿਲਣਾ ਚਾਹੀਦਾ। ਇਸ ਗੱਲ ਦੀ ਆਪਾਂ ਉਮੀਦ ਕਰਦੇ ਹਾਂ, ਜਿਹੜੀ ਕਿ ਉਮੀਦ ਸਾਨੂੰ ਬਹੁਤ ਘੱਟ ਹੁੰਦੀ ਹੈ ਕਈ ਵਾਰ। ਔਰ ਜੇ ਇਦਾਂ ਦੀ ਉਮੀਦ ਬੱਝੇ ਵੀ ਤਾਂ ਜਿਨ੍ਹਾਂ ਨੇ ਪਹਿਲਾਂ ਬਹੁਤ ਕੁਝ ਹੰਢਾਇਆ, ਉਹਨਾਂ ਨੂੰ ਪਤਾ ਹੈ ਕਿ ਇਨਸਾਫ ਲੈਣ ਦੇ ਵਾਸਤੇ ਕਿੱਡੀ ਜ਼ਬਰਦਸਤ ਘਾਲਣਾ ਘਾਲਣੀ ਪਊਗੀ, ਕਿੰਨੇ ਵਰ੍ਹੇ ਤੁਹਾਨੂੰ ਅਦਾਲਤਾਂ ਦੇ ਦਰਵਾਜ਼ੇ ਨੀਵੇਂ ਕਰਨੇ ਪੈਣਗੇ, ਤਦ ਜਾ ਕੇ ਇਨਸਾਫ ਮਿਲੂਗਾ। ਜਿਹੜੇ ਲੋਕ ਹੰਢਾਉਂਦੇ ਆ, ਜਿਹੜੇ ਲੋਕ ਵਿਚਰਦੇ ਆ, ਉਹਨਾਂ ਨੂੰ ਇਸ ਗੱਲ ਦਾ ਵਧੇਰੇ ਪਤਾ ਹੈ। ਸੋ ਜਿਹੜੀਆਂ ਮੈਂ ਵਿਚਾਲੇ ਗੱਲਾਂ ਕਰਕੇ ਹਟਿਆ ਕਿ ਕਿੰਨਾ ਕੁ ਸਮਾਂ ਹੋਰ ਆਪਾਂ ਵੇਖਣਾ, ਉਹ ਜਿਹੜਾ ਸਮਾਂ ਸੀਮਾ ਹੈਗੀ ਆ, ਕਮੈਂਟਾਂ ਦੇ ਵਿੱਚ ਲਿਖਣ ਦੀ ਜ਼ਰੂਰ ਕੋਸ਼ਿਸ਼ ਕਰਿਓ। ਬਹੁਤ ਬਹੁਤ ਧੰਨਵਾਦ। ਬੇਨਤੀ ਆ ਕਿ ਜਿਹੜੇ ਨਵੇਂ ਨੇ, ਆਹ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਹੁਤ ਬਹੁਤ ਧੰਨਵਾਦ।